ਪਿੰਡ ਸੰਧਵੀਂ ਥਾਣਾ ਧਾਰੀਵਾਲ ਚ ਜਿਹੜੀ ਹੈ ਦੋ ਪਿੰਡ ਦੇ ਹੀ ਆ ਜਿਹੜੇ ਦੋਨੇ ਵਸਨੀਕ, ਉਹਨਾਂ ਦਾ ਆਪਸ ਚ ਲੜਾਈ ਝਗੜਾ ਹੋਇਆ ਤੇ ਉਸ ਸੰਬੰਧੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ, ਐਮਐਲਆਰ ਵੀ ਆ ਗਈਆਂ ਨੇ ਤੇ ਉਸ ਤੇ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਕਿਹੜੀ ਗੱਲ ਤੋਂ ਜਿਹੜਾ ਝਗੜਾ?
ਇਹ ਕੋਈ ਇਹਨਾਂ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਤੋਂ ਕੋਈ ਆਪਸੀ ਸੀਗੀ ਕੋਈ ਖਿੱਚੋਤਾਣ ਤੇ ਉਸ ਤੋਂ ਉਹ- ਉਸੇ ਕ- ਤਹਿਤ ਜਿਹੜਾ ਇਹਨਾਂ ਦੀ ਇਹ ਲੜਾਈ ਹੋਈ।
ਕਿੰਨੇ ਜਣਿਆਂ ਦੇ ਪਰਚਾ ਹੋਇਆ?
ਇਹ ਅ, ਗੁਰਦੀਪ ਸਿੰਘ ਦੇ ਬਿਆਨਾਂ ਤੇ ਹੀ ਅਜੇ ਐਫ ਆਈ ਆਰ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜਿਹੜੇ ਨਾਂ ਲਿਖਾਏ ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਦਰਜ ਕੀਤੀ।